ਲਓ ਵੀ ਮਿੱਤਰੋ, ਕਹਿੰਦੇ ਕਰੋ ਨੋਟ, ਟੌਪ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ ਲੈ ਕੇ ਆਏ ਆ। ਅੱਜ ਸੀਗੇ ਬੈਸਟਾਂ ਦੇ ਲਈ ਮੋਟਰਸਾਈਕਲ, ਫਿਰ ਕੌਣ ਲੈ ਗਿਆ ਜਿੱਤ ਕੇ ਮੋਟਰਸਾਈਕਲ? ਪੂਰੀ ਜਾਣਕਾਰੀ ਦੇਖਣ ਦੇ ਲਈ ਵੀਡੀਓ ਚ ਐਂਡ ਤੱਕ ਬਣੇ ਰਹੋ। ਗੱਲ ਕਰਾਂਗੇ Teja Gurdaspur ਡਿਸਟ੍ਰਿਕਟ ਦੇ ਵਿੱਚ ਟੌਪ ਦਾ ਕਬੱਡੀ ਟੂਰਨਾਮੈਂਟ ਹੋਇਆ। ਫਾਈਨਲ ਮੈਚ ਜਿੱਥੇ ਘੁਮਾਣਾ ਤੇ ਰਾਮਦਾਸ ਦੇ ਵਿੱਚ, ਜਿੱਥੇ ਘੁਮਾਣਾ ਦੇ ਰਹੇ 28 ਨੰਬਰ ਤੇ ਰਾਮਦਾਸ ਦੇ ਰਹੇ 34.5 ਨੰਬਰ। ਫਸਟ ਰੇ ਟੀਮ ਰਾਮਦਾਸ ਤੇ ਸੈਕਿੰਡ ਰੇ ਟੀਮ ਘੁਮਾਣਾ। ਬੈਸਟ ਰੇਡਰ ਬਣਿਆ ਕਹਿੰਦੇ ਇੱਥੇ ਮੁੰਡਾ, ਕਹਿੰਦੇ ਸਿਰੇ ਦੀਆਂ ਰੇਡਾਂ ਪਾ ਗਿਆ ਕਹਿੰਦੇ ਅੱਜ ਸੁਖਮਨ ਬਿਆਸ ਵਾਲਾ ਮੁੰਡਾ, ਜਿਹਨੇ ਕਹਿੰਦੇ 18 ਰੇਡਾਂ ਪਾ ਕੇ 16 ਨੰਬਰ ਲੈ ਗਿਆ ਤੇ ਮੋਟਰਸਾਈਕਲ ਦਾ ਜੇਤੂ ਬਣਿਆ। ਤੇ ਬੈਸਟ ਜਿਹੜਾ ਜਾਫੀ ਬਣਿਆ ਉਹ ਬਣਿਆ ਲੋਧੀ ਮੁੰਡਾ, ਕਹਿੰਦੇ ਨਵਾਂ ਜਿਹਾ ਮੁੰਡਾ ਸਿਰਾ ਲਾ ਗਿਆ ਲੋਧੀ, ਜਗਦੇਵ ਕਲਾਂ ਪਿੰਡ ਵਾਲਾ ਮੁੰਡਾ, ਕਹਿੰਦੇ 9 ਟੱਚ ਲੈ ਕੇ 4 ਜੱਫੇ ਲਾ ਕੇ ਮੋਟਰਸਾਈਕਲ ਜਿੱਤ ਗਿਆ, ਸਿਰਾ ਕਰਾ ਗਿਆ ਮੁੰਡਾ ਕਹਿੰਦੇ ਅੱਜ Teja Gurdaspur ਦੀ ਧਰਤੀ ਤੇ। ਪਹਿਲਾ ਇਨਾਮ 1.5 ਲੱਖ ਸੀ ਤੇ ਦੂਜਾ ਇਨਾਮ ਲੱਖ ਸੀ। ਬੈਸਟਾਂ ਦੇ ਲਈ ਮੋਟਰਸਾਈਕਲ ਦੀ ਜਾਣਕਾਰੀ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਦਿਓ। ਧੰਨਵਾਦ, thank you.